11:45 ਹੋਏ ਆ ਤੇ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਨਿਊ ਇਅਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਵਧਾਈਆਂ।
ਹਾਂ,
ਪਰਮਾਤਮਾ ਕਰੇ ਨਵਾਂ ਸਾਲ ਸਾਰਿਆਂ ਨੂੰ ਖੁਸ਼ੀਆਂ ਭਰਿਆ ਚੜੇ, ਸੁੱਖ ਸ਼ਾਂਤੀ ਹੋਵੇ।
ਤੇ ਅੱਜ ਪਹਿਲਾ ਦਿਨ ਹੀ ਆਪਾਂ ਹੋ ਗਏ ਬਹੁਤ ਲੇਟ, ਕਿਉਂਕਿ ਰਾਤੀ ਬਹੁਤ ਲੇਟ ਹੋ ਗਏ।
ਪਹਿਲਾ ਦਿਨ।
ਰਾਤੀ ਇਹਨਾਂ ਕੁੜੀਆਂ ਨੇ ਬਹੁਤ ਖੱਪ ਪਾਈ ਜਦੋਂ ਨਿਊ ਈਅਰ ਹੋਇਆ, ਸਾਰਿਆਂ ਨੂੰ ਉਠਾਤਾ।
ਰਾਤੀ ਇੱਕ ਇਹ ਪੱਲੂ ਉੱਥੇ ਜਾ, ਪੱਲੂ 1 ਵਜੇ ਤੋਂ ਬਾਅਦ ਵੀ ਸੁੱਤੀ ਨਹੀਂ ਜਾ ਕੇ।
ਵੱਜ ਗਿਆ ਇੱਕ ਮਗਰੋਂ ਕਿ
1:30 ਵੱਜ ਗਿਆ ਰਾਤੀ।
1:30 ਵੱਜ ਗਿਆ, ਮੈਂ ਤਾਂ ਉੱਠੀ ਸਵੇਰੇ 7 ਵਜੇ ਬਾਅਦ।
ਤੇ ਨਾਸ਼ਤੇ ਨਾਲ ਕਰਦੇ ਸ਼ੁਰੂਆਤ।
ਮੇਰਾ ਫੋਨ 3% ਸੀਗਾ।
ਹਾਂਜੀ, ਹੈਪੀ ਨਿਊ ਇਅਰ। ਨਾਸ਼ਤੇ ਨਾਲ ਕਰਦੇ ਸ਼ੁਰੂਆਤ। ਸਾਡੇ ਆਂਟੀ ਵੀ ਆ ਗਏ ਆ। ਹਾਂਜੀ ਆਂਟੀ, ਕਿੱਦਾਂ ਜੀ? ਵਧਾਈਆਂ ਤੁਹਾਨੂੰ ਵੀ। ਅਸੀਂ ਹੋ ਗਏ ਸਾਰੇ ਅੱਜ ਲੇਟ ਬਹੁਤ।
ਛੋਲਿਆਂ ਦੀ।
ਅੱਛਾ ਅੱਛਾ, ਖਾਣੇ ਹੋਰ ਗਏ
ਪਏ ਹਜੇ ਤਾਂ।
ਨਹੀਂ ਨਹੀਂ, ਮੈਂ ਤਾਂ ਮੱਖਣ ਹੈਗਾ ਨਾ, ਹੈਗਾ ਵਾ ਮੱਖਣ ਲੈ ਕੇ ਤਾਂ ਆਇਆ ਕੱਲ ਇਹ।
ਨਾ।
ਸਬਜ਼ੀ ਹੋਰ ਪਈ ਹੋਣੀ ਤੇ ਨਹੀਂ ਮੈਂ ਤਾਂ ਬਣ ਗਈ।
ਲੈਣੀ ਸਬਜ਼ੀ ਤੂੰ? ਤੂੰ ਸਬਜ਼ੀ ਲੈਣੀ ਆ?
ਹਾਂ, ਦੇ ਦੋ।
ਲਓ ਫਿਰ। ਖਾਣੀ ਕਾਹਦੇ ਨਾਲ ਆ? ਸਬਜ਼ੀ ਨਾਲ ਖਾਵਾਂਗੇ ਆਪਾਂ।
ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਨਵੇਂ ਸਾਲ ਦੇ ਬਲੌਗ ਦੀ, ਤੇ ਫਿਰ ਦੇਖਦੇ ਆ ਜੀ ਅੱਜ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸ਼ੁਰੂਆਤ ਸਭ ਤੋਂ ਪਹਿਲਾਂ ਬਾਬਾ ਜੀ ਦੇ ਮੱਥਾ ਟੇਕ ਕੇ ਆਵਾਂਗੇ ਗੁਰਦੁਆਰਾ ਸਾਹਿਬ ਜਾ ਕੇ। ਤੇ ਚਲੋ ਨਾਸ਼ਤਾ ਕਰਕੇ ਫਿਰ ਦੇਖਦੇ ਆ ਜੀ ਕਿੱਧਰ ਚੱਲਦੇ ਆ, ਕਿੱਧਰਲੇ ਪਾਸੇ ਜਾਂਦੇ ਆ ਅੱਜ।
ਹੋਰ ਕੀ।
ਰੋਟੀ ਖਾ ਕੇ ਹੋ ਗਏ ਵਿਹਲੇ। ਆਂਟੀ ਸਾਡੀ ਨੇ ਸਫਾਈ ਉਧਰ ਸਾਰੀ ਕਰ ਲਈ ਆ, ਹੁਣ ਕਰਨੀ ਆ ਇੱਧਰ, ਤੇ ਹੁਣ ਸਾਨੂੰ ਜਾਣਾ ਪੈਣਾ ਬਾਹਰ। ਚਲੋ ਜੀ, ਤੇ ਮੈਂ ਵੀ ਜਾਣਾ ਦੁਕਾਨੇ ਉਨੀ ਦੇਰ ਫੇਰ ਹੈਂ, ਫਿਰ ਤੁਸੀਂ ਤਿਆਰ ਹੋ ਕੇ ਕਰਿਓ ਫੋਨ, ਫਿਰ ਆਪਾਂ ਚੱਲਦੇ ਆਂ, ਦੇਖਦੇ ਆਂ ਕਿੱਥੇ ਚੱਲਦੇ ਆਂ। ਹਾਂਜੀ, ਆ ਇੱਦਾਂ ਰਿਹਾ ਕਰ ਸਿਰ ਤੇ ਹਮੇਸ਼ਾ ਕੁਝ ਬੰਨ੍ਹ ਕੇ। ਭਾਵੇਂ ਠੰਡ ਲੱਗੇ ਭਾਵੇਂ ਨਾ ਲੱਗੇ, ਹਮੇਸ਼ਾ ਬੰਨ੍ਹ ਕੇ ਰੱਖਿਆ ਕਰ ਸਿਰ ਤੇ।
ਲਓ ਜੀ, ਇੱਧਰ ਦੱਸੋ।
ਹਾਏ ਦੇਖੋ, ਸਾਡਾ YouTube ਵੱਲੋਂ Google AdSense ਆ ਗਿਆ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਨਵੇਂ ਸਾਲ ਵਾਲੇ ਦਿਨ, ਨਵੇਂ
ਨਵੇਂ ਸਾਲ ਵਾਲੇ ਦੇ ਸਰਪ੍ਰਾਈਜ਼,
ਨਵੇਂ ਸਾਲ ਵਾਲੇ ਦਿਨ, ਹਾਂ।
ਸਾਲ ਵਾਲੇ ਦਿਨ ਤੋਹਫਾ।
ਤੈਨੂੰ ਸਰਪ੍ਰਾਈਜ਼ ਮੈਂ ਦਿੰਦਾ।
ਚਲੋ ਫਿਰ ਪਾਪਾ ਖੋਲਣਗੇ ਆ ਕੇ, ਹਨਾ। ਲਓ ਜੀ, ਦੇਖ ਸਕਦੇ ਆ।
ਹਾਂ। ਲਓ ਜੀ।
ਚਲੋ ਸਾਡਾ ਪਹਿਲਾਂ ਸਾਡਾ ਮੋਨੇਟਾਈਜ਼ ਹੋ ਗਿਆ ਸੀਗਾ ਚੈਨਲ, ਉਸ ਤੋਂ ਬਾਅਦ ਸਾਨੂੰ ਇਹਨਾਂ ਨੇ Google AdSense ਭੇਜਿਆ ਆ ਹੁਣ।
ਹਾਂਜੀ। ਠੀਕ ਹੈ।
ਜਦੋਂ ਉਹਨੇ ਦੱਸਿਆ ਨਾ ਡਾਕੀਏ ਨੇ, ਕਹਿੰਦਾ ਸਾਡਾ Google AdSense ਆ ਗਿਆ, ਮੈਨੂੰ ਬੜੀ ਖੁਸ਼ੀ ਹੋਈ।
Google ਐਡਸੈਂਸ।
ਪਹਿਲਾਂ ਫੋਨ ਕੀਤਾ ਇਹਨਾਂ ਨੂੰ ਕਿ Google AdSense ਆ ਗਿਆ ਆ, ਕਹਿੰਦੇ ਚਲੋ ਬਹੁਤ ਵਧੀਆ, ਹੁਣ ਆ ਕੇ ਖੋਲਾਂਗੇ।
ਹਾਂ। ਚਲੋ ਚਲੋ, ਠੀਕ ਹੈ।
ਜੀ।
ਹਾਂਜੀ, ਆ ਗਏ ਹੋ?
ਹੋਰ ਆ ਗਏ ਯਾਰ, ਠੰਡ ਬਹੁਤ ਆ ਬਾਹਰ, ਮੈਂ ਜੈਕਟ ਪਾ ਕੇ ਜਾਣੀ ਯਾਰ, ਠੰਡ ਲੱਗ ਗਈ।
ਠੰਡ ਕਿੰਨੀ ਕਾ? ਬੋਲਦੇ ਕਿ ਖੁਸ਼ਖਬਰੀ ਨਵੇਂ ਸਾਲ ਤੇ ਦਿਖਾ ਦਿਓ ਤੁਹਾਨੂੰ।
ਹਾਂ, ਓਕੇ ਓਕੇ, ਗੂਗਲ ਐਡਸਨ ਦਾ ਅਕਾਊਂਟ,
ਦੇਖੋ ਜੀ, Google AdSense ਆ ਗਿਆ।
ਗੂਗਲ ਐਡਸਨ ਕੋਡ ਆ ਗਿਆ ਹੈ।
ਹਾਂਜੀ,
ਨਵੇਂ ਸਾਲ ਦੀ ਪਹਿਲੀ ਖੁਸ਼ਖਬਰੀ।
ਹਾਂ,
ਚਲੋ ਬਹੁਤ ਵਧੀਆ ਜੀ, ਕਰੀਏ ਓਪਨ।
ਬਹੁਤ ਖੁਸ਼ੀ ਹੋਈ ਜਦੋਂ ਮੈਂ ਕੋਠੇ ਤੇ ਸੀਗੀ, ਡਾਕੀਆ ਆਇਆ, ਮੈਨੂੰ ਇੰਨੀ ਖੁਸ਼ੀ, ਮੈਂ ਪੌੜੀਆਂ ਫਟਫਟ, ਕਹਿੰਦਾ ਸਾਡਾ Google AdSense ਆਇਆ ਆ, ਮੈਂ ਫਟਾਫਟ ਪੌੜੀਆਂ ਉਤਰੀ।
ਅੱਛਾ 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 ਅੱਛਾ, ਲਓ ਜੀ, ਆਹ ਵਿੱਚ ਇਹਦੇ ਕੋਡ ਆ, ਹੁਣ ਆਪਾਂ ਇਹਨੂੰ ਕਰਦੇ ਆ ਇਹਦੇ ਅੰਦਰ ਫਿਲ।
ਹਾਂ, ਹੋਰ ਬੋਲਦੇ ਉਸ ਤੋਂ ਬਾਅਦ ਇਹਨੂੰ ਸਬਮਿਟ ਕਰਨਾ।
ਓਕੇ, ਚਲੋ ਇਸ ਤੋਂ ਬਾਅਦ ਇਹਨੂੰ ਕਰ ਦੇਣਾ ਆ। ਫਿਰ ਆਪਣੇ ਨਾ ਉਹ ਬੈਂਕ ਅਕਾਊਂਟ ਦੀ ਡਿਟੇਲ ਦੀ ਆਪਸ਼ਨ ਖੁੱਲਣੀ ਆ, ਫਿਰ ਆਪਾਂ ਬੈਂਕ ਅਕਾਊਂਟ ਦੀ ਡਿਟੇਲ ਭਰਨੀ ਆ।
ਹਾਂ,
ਫਿਰ ਜਦੋਂ ਜਿੱਦਾਂ YouTube ਦੇ ਪੈਸੇ ਇਕੱਠੇ ਹੋਈ ਜਾਣਗੇ $100 ਦੇ ਆਉਣੀ।
ਫੇਰ ਪੇਮੈਂਟ ਆਊਗੀ ਨਾ।
ਚਲੋ ਹੋਰ ਹੋਰ ਨਿਆਣੇ ਨੂੰ ਭਰ ਲਈਏ।
ਚਲੋ ਮਿਲਦੇ ਆ ਫਿਰ।
ਹੁਣ ਟਾਈਮ ਹੋ ਗਿਆ 2:30 ਤੇ ਆਪਾਂ ਜਾਣਾ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਅੱਜ, ਤੇ ਕੋਈ ਆ ਗਿਆ ਕਰਕੇ ਹੋ ਗਏ ਲੇਟ। ਇੱਕ ਪਹਿਲਾਂ ਗੂਗਲ ਐਡਸੈਂਸ ਦਾ ਕੋਡ ਆ ਗਿਆ, ਆਪਾਂ ਉਹ ਕੰਮ ਕਰਨ ਲੱਗ ਪਏ, ਫਿਰ ਉਸ ਤੋਂ ਬਾਅਦ ਕੋਈ ਉੱਦਾਂ ਆ ਗਿਆ, ਇਸ ਕਰਕੇ ਹੋ ਗਏ ਲੇਟ। ਤੇ ਲਓ ਜੀ, ਇੱਧਰ ਹੁਣ ਤੁਸੀਂ ਹੋ ਗਏ ਰੈਡੀ, ਤੇ ਬਾਕੀ ਉੱਧਰ ਵੀ ਦੇਖਦਾ ਮੰਮੀ ਵੀ ਰੈਡੀ ਬੈਠੇ ਆ।
ਚਲੋ ਹੋ ਗਏ ਹੁਣ ਆਪਾਂ ਰੈਡੀ। ਹੋਰ ਕੀ,
ਹਾਂਜੀ, ਰੈਡੀ ਹੋ ਜੀ? ਚਲੋ ਠੀਕ ਆ ਜੀ। ਨਿਆਣੇ ਦੇਖਦਾ ਕੀ ਕਰਦੇ ਆ, ਨਿਆਣੇ ਆਵਾਜ਼ ਮਾਰਦੇ, ਕਹਿੰਦੇ ਸਟੋਰ 'ਚ ਆ ਅਸੀਂ। ਹਾਂਜੀ, ਕਿੱਦਾਂ ਨਿਆਣਿਓ, ਹੋ ਗਏ ਰੈਡੀ? ਲਓ ਜੀ, ਇੱਧਰ ਵੀ ਨਿਆਣੇ ਵੀ ਰੈਡੀ ਆ ਤਕਰੀਬਨ, ਪਲਕ ਰਹਿ ਗਈ ਥੋੜੀ ਜਿਹੀ, ਹਨਾ? ਚਲੋ ਠੀਕ ਆ ਜੀ। ਹਰਮਨ ਹੁੰਦਾ ਪਿਆ ਤਿਆਰ ਵੀ?
ਹਰਮਨ ਹੁੰਦਾ ਪਿਆ ਤਿਆਰ।
ਉਹ ਅਜੇ ਕੋਠੇ ਤੇ ਤਿਆਰ ਹੋ ਰਿਹਾ ਜੀ। ਤੇ ਚਲੋ ਫਿਰ ਆਪਾਂ ਚੱਲਦੇ ਆ ਜੀ ਅੱਜ ਗੁਰਦੁਆਰਾ ਸਮਸਤਪੁਰ ਸਾਹਿਬ, ਹਨਾ? ਸਮਸਤਪੁਰ ਸਾਹਿਬ ਮੱਥਾ ਟੇਕ ਕੇ ਆਉਂਦੇ ਆ, ਕਿਉਂਕਿ ਇਹ ਨਵਾਂ ਦਿਨ ਆ, ਪਹਿਲਾ ਦਿਨ ਆ ਜੀ ਅੱਜ ਬਾਬਾ ਜੀ ਦਾ, ਔਰ ਖੁਸ਼ਖਬਰੀ ਵੀ ਸਾਨੂੰ ਮਿਲ ਗਈ ਆ। ਤੇ ਬਾਬਾ ਜੀ ਦਾ ਧੰਨਵਾਦ ਕਰਕੇ ਆਈਏ ਵੀ ਪੁਰਾਣਾ ਸਾਲ ਵਧੀਆ ਨਿਕਲ ਗਿਆ, ਗਾਂਹ ਆਉਣ ਵਾਲਾ ਵੀ ਵਧੀਆ ਨਿਕਲੇ, ਠੀਕ ਹੈ ਨਾ?
ਸਹੀ ਗੱਲ ਆ। ਪਰਮਾਤਮਾ ਚਲੋ ਸਾਰਿਆਂ ਨੂੰ ਖੁਸ਼ੀਆਂ ਭਰਿਆ ਲਿਆਵੇ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਆ ਦੇਖੀ, ਆ ਦੇਖਿਓ, ਆ ਦੇਖੋ ਜੀ,
3 ਵੱਜ ਗਏ ਆ ਤੇ ਆਪਾਂ ਸਾਰੇ ਜਣੇ ਤਿਆਰ ਆ ਜੀ। ਓ ਹੋ ਹੋ, ਪੁੱਤੂ ਕੀ ਹੋਇਆ?
ਸਾਡੇ ਘਰ ਨਵਾਂ ਮਹਿਮਾਨ ਆਇਆ, ਨਵਾਂ ਮਹਿਮਾਨ।
ਸਾਡੇ ਘਰ ਕਾਕਾ ਆਇਆ ਸੀ।
ਉਹ ਕੀ ਹੋਇਆ?
ਪੁੱਤੂ ਕੀ ਹੋਇਆ?
ਸਾਹਮਣੇ ਤੇ ਲਾਇਓ, ਸਾਡੇ ਘਰ ਆਇਆ ਨਵਾਂ ਕਾਕਾ।
ਚੈਨੀ ਕੱਢ ਲਈ ਉਹਨੇ।
ਸਾਡੇ ਘਰ ਆਇਆ ਨਵਾਂ ਕਾਕਾ।
ਹੈਲੋ, ਉਹ ਕਾਕਾ ਰੋਈ ਜਾਂਦਾ ਆ। ਚਲੋ ਯਾਰ ਆਪਾਂ ਚੱਲੀਏ ਹੁਣ, ਕਾਕੇ ਨੂੰ ਛੱਡ ਦਿਓ ਫਿਰ।
ਚਲੋ ਫੜ।
ਦੇ ਗਿਆ ਓਏ, ਜਾ ਭੂਈ ਨੂੰ ਫੜਾਇਆ।
ਚੈਨੀ ਦੇਖ ਕੇ ਰੋਂਦੀ ਹੈ।
ਓਏ ਜਾ ਭੂਈ ਨੂੰ ਫੜਾਇਆ।
ਅੱਛਾ, ਦੀਪੂ ਵਾਂਗੂ ਮੂੰਹ ਕਰਦੀ ਆ। ਆ ਦੇਖਿਓ, ਦੀਪੂ ਵਾਂਗੂ ਮੂੰਹ ਕਰਦੀ ਆ।
ਆਹੋ ਆਹੋ, ਹਾਂ ਜਾ ਦੇ ਆ ਦੀਪੂ ਭੂਈ ਨੂੰ, ਫੜਾਇਆ ਦੀਪੂ ਭੂਈ ਨੂੰ।
ਉਹ ਚੁੱਪ ਕਰ ਜਾ ਓਏ, ਤੇਰਾ ਜਿਹਾ ਐ ਦੀਪੂ ਦੀਦੀ। ਵਾਂਗੂ, ਦੀਪੂ ਵਰਗੀ ਸ਼ਕਲ ਆ।
ਚਲੋ ਠੀਕ ਹੈ ਜੀ, ਮਿਲਦੇ ਆ ਜੀ ਹੁਣ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਮਿਲਦੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹੁਣ।
ਆਹ ਦੇਖੋ ਚੈਨੀ, ਚੈਨੀ ਦੇ।
ਆਹਾ
ਹੈਲੋ,
ਜੀ, ਹਾਂਜੀ, ਲੋਕ ਸ਼ਟਰ ਨੂੰ ਲੱਗਾ ਹੋਇਆ ਆ।
ਆਇਆ ਹੋਇਆ ਲੋਕ ਲੁਕ ਸ਼ਟਰ ਨੂੰ ਹਨਾ।
ਮੋਟਰਸਾਈਕਲ ਕੱਢਣਾ ਉਹਨੇ ਹਜੇ। ਚਲੋ ਤੁਰੋ।
ਚਲੋ
ਲਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਗਏ, ਉੱਥੇ ਮਿਲਦੇ ਤੁਹਾਨੂੰ ਫਿਰ। ਲਓ ਜੀ, ਆਪਾਂ ਹੁਣ ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ।
ਅਮਰ ਅਕਬਰ ਐਂਥਨੀ, ਅਮਰ ਨਹੀਂ, ਅਮਰ ਅਕਬਰ ਐਂਥਨੀ ਮੇਰਾ ਐਂਥਨੀ।
ਸਹੀ ਗੱਲ ਆ। ਚਲੋ ਰਸ਼ ਬਹੁਤ ਅੱਜ ਵੈਸੇ ਹੈ ਨਾ। ਜੀ ਬੰਦਾ ਵੀ ਸਾਡਾ ਪਹੁੰਚ ਗਿਆ ਆ। ਹਾਂਜੀ, ਪਹੁੰਚ ਗਿਆ ਜੀ। ਚਲੋ ਫੋਨ ਆਇਆ ਆ।
ਆਹ ਦੇਖੋ ਜੀ, ਗੁੜ ਦੇ ਪੀਸ ਏਦਾਂ ਦਿੰਦੇ ਆ।
ਆਹੋ
ਹੈ
ਆਹੋ, ਆਹੀ ਆ ਵਿੱਕੀ ਕੋ ਵੀ ਇਹਦੇ ਨਾਲ ਦੇ ਆਇਆ ਸੀਗਾ।
ਇਹਨੂੰ ਪੁੱਛਾਂਗੇ ਕਿੱਦਾਂ ਆ ਹਨਾ, ਪੁੱਛਾਂਗੇ ਹਨਾ ਮੰਮਾ।
ਪੁੱਛ ਲਿਓ, ਪੁੱਛ ਲਿਓ, ਆ ਕੇ ਪੁੱਛਦੇ। ਚਲੋ ਮੈਂ
ਵੀ ਆ।
ਲਓ ਜੀ।
ਪਾਪਾ, ਹਰਮਨ ਰਾਮਪੁਰੇ ਪੈਸੇ ਪਹੁੰਚ
ਤੇਰੀ ਮੋਹ ਹੈ ਉਹੀ ਹੋਵੇਗਾ ਕਿ ਮੈਂ ਦੋ ਚਾਰ ਕੰਮ ਕਰਨੇ ਨੇ, ਜਿਹਦੇ ਨੂੰ ਲੈ ਆਪ ਦਾ ਦੇ ਬਿਹਾਰੇ ਧੰਦੈ ਧਾਇਆ, ਕਾਮ ਪੂਰੇ ਨਹੀਂ ਹੁੰਦੇ। ਮੋਹਿਆ ਮਾਇਆ, ਪਾਤਸ਼ਾਹ ਕਹਿਣ ਲੱਗੇ, ਮਾਇਆ ਦੇ ਵਿੱਚ ਮੋਹਿਆ ਰਹਿੰਦਾ। ਲਾਗਾ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ।
ਹਾਂ ਹਾਂ।
ਮਾੜਾ ਜਿਹਾ ਮਨ ਚ ਪਰ ਉਪਕਾਰ ਕਰਨਾ, ਕਿਸੇ ਉੱਤੇ ਪਰ ਉਪਕਾਰ ਕਰਨਾ, ਕਿਸੇ ਦੇ ਉੱਤੇ ਕਿਰਪਾ ਕਰਨੀ, ਮਨ ਇੰਨਾ ਬੇਈਮਾਨ।
ਮੱਥਾ ਟੇਕ ਕੇ ਆਪਾਂ ਆ ਗਏ ਆ ਜੀ।
ਆਈਫੋਨ ਲੱਭੀ ਜਾਂਦੀ ਮੰਮਾ।
ਹਾਂ ਹਾਂ ਹਾਂ, ਠੀਕ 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 ਠੀਕ। ਚਲੋ ਆ ਜਾਓ। ਲਓ ਜੀ, ਹੁਣ ਆਪਾਂ ਚੱਲੇ ਆ ਜੀ ਲੰਗਰ ਖਾਣ। ਸਾਹਮਣੇ ਲੰਗਰ ਹਾਲ ਆ ਜੀ। ਹਾਂਜੀ।
ਮੰਗਿਆ ਕਾਤੇ ਸੀਗਾ?
ਬਾਈਕ ਤੇ।
ਕਿਉਂ ਮੰਗਿਆ ਸੀ? ਜਦੋਂ ਤੈਨੂੰ ਦਿੱਤਾ ਤੂੰ ਕਿ ਮੈਂ ਲੈਣਾ।
ਹਾਂ ਹਾਂ, ਚਲੋ ਚਲੀਏ ਜੀ ਹੁਣ।
ਚਿਪਸ ਲੈ ਦੋ।
ਗੱਡੀ 'ਚ ਜਾਣਾ ਆ।
ਗੱਡੀ ਤੇ ਆਈ ਤੁਸੀਂ ਕਿਉਂ ਪਾਪਾ?
ਆਹ ਕੁਛ ਨਹੀਂ ਲੈਣਾ। ਚਲੋ ਓਕੇ, ਪਹੁੰਚੋ ਕਰਤਾਰਪੁਰ। ਹਾਂਜੀ ਜੀ।
ਕਹਿੰਦਾ ਜਿਹੜਾ ਡਲੀ ਵਾਲਾ ਗੁੜ ਵਾ ਉਹ 220 ਰੁਪਏ ਕਿਲੋ ਹੈ। ਉਹਦੇ ਵਿੱਚ ਕਹਿੰਦਾ ਇੱਕ ਮਿੰਟ ਸੌਂਫ ਜਵੈਣ ਪਾਈ ਹੋਈ ਆ।
ਹਾਂ।
ਜਿਹੜਾ ਸਿੰਪਲ ਨਹੀਂ ਹੈਗਾ ਜਿਹੜਾ ਆਪਣੇ 60 ਰੁਪਏ, ਉਹ ਕਹਿੰਦਾ 100 ਰੁਪਏ ਕਿਲੋ। ਮੈਂ ਕਿਹਾ ਜ਼ਿਆਦਾ ਹੋ ਗਿਆ,
ਉਹ ਰਹਿਣ ਦੇ। ਆਹ ਦੇਖੋ ਜੀ, ਇੱਥੇ ਆ ਕੇ ਵੀ ਇਹਨਾਂ ਨੇ ਬਸ ਕੁਰਕੁਰੇ ਕਰਕਰੇ ਹਾਂ ਕੁਛ ਹੀ ਲੈਣਾ ਇਹਨਾਂ ਨੇ। ਚਲੋ ਦੇਖਦੇ ਆ ਘਰ ਜਾ ਕੇ ਕੀ ਨਿਕਲਦਾ।
ਹੁਣੇ ਖਾਣਾ।
ਚਲੋ ਖਾਓ ਖਾਓ, ਗੱਡੀ 'ਚ ਬਹਿ ਕੇ ਖਾਓ। ਹੁਣ ਆਪਾਂ ਪਹੁੰਚ ਗਏ ਘਰ ਤੇ ਜਾਂਦੇ ਹੋਏ ਲੈ ਕੇ ਚੱਲੇ ਆ ਜੀ ਸਬਜ਼ੀ। ਦੇਖੋ ਕੀ ਲੈਂਦੇ ਆ।
ਸੌਰੀ।
ਪਤਾ ਨਹੀਂ ਕੀ ਬਣਾਉਣ ਲੱਗੀ, ਕੀ ਲੈਣ ਲੱਗੀ ਆ। ਸ਼ਾਇਦ ਆਲੂ ਮਟਰ। ਆਲੂ ਮਟਰ, ਚਲੋ ਠੀਕ ਹੈ ਜੀ, ਅੱਜ ਬਣੂਗੇ ਜਾ ਕੇ ਆਲੂ ਮਟਰ।
आज हमने
ਦੇਖੋ ਜੀ ਗੱਡੀ ਦੇ ਵਿੱਚ ਹੀ
आज हमने खानी है गाइस।
ਫੋਨ ਲੈ ਕੇ ਬੈਠੀ ਆਹ ਦੇਖ।
गाइस आज नहीं है।
ਹਾਂ।
गाइस आज हमने खानी है घर जाके मैगी।
ਛਿੱਤਰ ਵੀ ਪੈਣੇ ਆ, ਛਿੱਤਰ ਵੀ ਪੈਣੇ ਆ।
क्या कि दोनों ने मैगी खा ली।
ਕੋਈ ਨਹੀਂ, ਦੇਖਦੇ ਆ ਚੱਲ ਕੇ। ਲਓ ਜੀ, ਆਪਾਂ ਪਹੁੰਚ ਗਏ ਜੀ ਕਰਤਾਰਪੁਰ। ਲਓ ਜੀ, ਘਰ ਆ ਗਏ ਆਪਣੇ ਮੱਥਾ ਟੇਕ ਕੇ ਆਪਾਂ। ਚਲੋ ਜੀ, ਅੰਦਰ ਜਾ ਕੇ ਮਿਲਦੇ ਹੁਣ। ਲਓ ਜੀ, ਆਪਾਂ ਆ ਗਏ ਜੀ ਘਰੇ ਤੇ ਹੁਣ
ਸੰਜੀਤ ਟੱਕਰ ਗਿਆ, ਸੰਜੀਤ ਕੋਲ ਖੜਾ ਰਿਹਾ ਫਿਰ ਮੈਂ।
ਹੁਣ ਅਸੀਂ ਚੱਲੇ ਆ ਜੀ। ਉਹ ਸੁਰਜੀਤ ਹੀ ਸੀਗਾ ਜਿਹਨੇ ਤੈਨੂੰ ਬੁਲਾਇਆ ਆ।
ਠੀਕ ਆ, ਉਹ ਤਾਂ ਸੁਰਜੀਤ ਸੀਗਾ।
ਗੱਡੀ 'ਚ ਬੈਠਾ।
ਆਹੋ, ਅਸੀਂ ਪਛਾਣਿਆ ਨਹੀਂ।
ਮੈਂ ਕਹੀ ਜਾਂਦੀ ਆ ਪ੍ਰੀਤ ਆਕਾਸ਼ ਵਰਗਾ ਲੱਗਦਾ ਆ ਉਹ।
ਕਿਸੇ ਨੇ ਬੁਲਾਇਆ, ਮੰਮੀ ਕਹਿੰਦੀ ਪਛਾਣਿਆ ਨਹੀਂ ਕੋਈ। ਅਸੀਂ ਫਟਾਫਟ ਲੰਘੇ ਨਾ, ਪੂਰੀ ਤਰ੍ਹਾਂ ਦੇਖ ਨਹੀਂ ਹੋਇਆ।
ਕੀ ਕੀਤਾ ਉਹਨੇ? ਏਦਾਂ ਕੀਤਾ ਤੇ ਏਦਾਂ ਕੀਤਾ। ਮੈਂ ਕਹਿੰਦੀ ਆ ਇਹ ਮੁੰਡਾ ਕੌਣ ਵਾ, ਕਿਹਨੇ ਬੁਲਾਇਆ? ਅੱਛਾ ਹੋਰ ਸੁਣੋ, ਇਹ ਕਹਿੰਦੇ, ਮੈਂ ਕਿਹਾ ਹੈਗਾ ਹਰਮਨ ਦੇ ਹਾਣ ਦਾ ਆ। ਮੈਂ ਕੀ ਕਿਹਾ?
ਆਹੋ ਹਾਂ।
ਇਹ ਹਰਮਨ
ਪਛਾਣਿਆ ਨਹੀਂ ਨਾ ਅਸੀਂ ਪਹਿਲਾਂ। ਚਲੋ।
ਪਤਾ ਕੀ ਕਿਹਾ?
ਅੱਛਾ, ਮੇਰੀ ਗੱਲ ਸੁਣੋ।
ਓਏ ਹਰਮਨ, ਮੈਂ ਪਤਾ ਕੀ ਆ, ਮੈਂ ਕਿਹਾ ਹਰਮਨ ਦੇ ਹਾਣ ਦਾ ਵਾਕਈ ਇੰਨਾ ਪੜਦਾ ਸੀ ਉਹ।
ਹਾਂ, ਇਹ ਚੰਗਾ, ਮੈਂ ਚੱਲਦਾ ਦੁਕਾਨੇ ਹੈ, ਫਿਰ ਆ ਬਾਅਦ ਚੋਂ ਮਿਲਦੇ ਹਾਂ। ਹੁਣ ਆ ਗਏ ਤੇ ਤੁਸੀਂ ਬਲੌਗ ਬਣਾ ਲਿਓ ਘਰੇ।
ਦੁੱਧ ਦਾ ਮੰਗ ਲਿਆ ਕੇ ਆਓ।
ਦੁੱਧ ਉਹ ਲਿਆ ਕੇ ਦਊਗਾ ਹਰਮਨ। ਤੇ 5 ਹੋ ਗਏ ਆ ਤੇ ਇੱਧਰ ਲੱਗੇ ਹੋਏ ਆ ਨਿਆਣੇ ਪਾਉਣ ਖੱਪ, ਤੇ ਇੱਧਰ ਬਣ ਗਈ ਆ ਜੀ ਚਾਹ, ਤੇ ਹੁਣ ਲੱਗੇ ਆ ਜੀ ਸਾਰੇ ਜਣੇ ਚਾਹ ਪੀਣ, ਤੇ ਆਪਾਂ ਚੱਲੇ ਆ ਦੁਕਾਨ ਤੇ, ਆਪਣਾ ਕੰਮ ਕਰੀਏ ਚੱਲ ਕੇ।
ਚਲ ਇੱਧਰ
ਚਲੋ ਤੁਸੀਂ ਪੀਓ ਚਾਹ। ਤੇ ਉਹ ਦੇਖੋ ਇਹ ਲੜ ਪਏ, ਲੜ ਪਏ।
ਸਪਾਈਡਰਮੈਨ ਆ ਗਿਆ ਸਾਡੇ ਘਰੇ।
ਹੈਂ,
ਸਪਾਈਡਰਮੈਨ।
ਹਟ ਜਾ, ਉਹ ਹਟ ਜੋ, ਉਹਨੂੰ ਕਹਿਣ ਡਿਆ ਹਟ ਜੋ।
ਮੈਂ ਕੀ ਕੀਤਾ? ਆਏ ਹਾਏ।
ਹਾਂਜੀ, ਲਓ ਜੀ ਇੱਧਰ ਸਾਡਾ ਪਿੰਨੀਆਂ ਵਾਲਾ ਡੱਬਾ
ਹੈਗਾ, ਹਲੇ ਹੋਰ ਹੈਗਾ ਇੱਕ ਸਟੀਲ ਦਾ ਡੱਬਾ ਭਰਿਆ ਵੱਡਾ।
ਇੱਕ ਹੋਰ ਹੈਗਾ ਜੀ। ਓਕੇ ਚਲੋ।
ਤੁਹਾਨੂੰ ਕੀ ਲੱਗਦਾ ਕਿ ਇੰਨੀਆਂ ਕੁ ਬਣਾਈਆਂ ਨੇ?
ਨਹੀਂ ਨਹੀਂ, ਬਥੇਰੀਆਂ ਬਥੇਰੀਆਂ, ਹਾਂ ਖੁੱਲੀਆਂ।
ਅਸੀਂ ਲੋਕਾਂ ਵਾਂਗ ਇਹ ਨਹੀਂ ਕਹਿੰਦੇ ਕਿ ਹੈ ਹੀ ਨਹੀਂ, ਹੈਗਾ ਸਭ ਕੁਝ ਹੈਗਾ ਆ, ਬਹੁਤ ਕੁਝ।
ਹੈਗਾ, ਸਭ ਕੁਝ ਹੈਗਾ ਆ, ਜਿਹਨੇ ਖਾਣੀ ਉਹ ਵੀ ਆ ਸਕਦਾ ਸਾਡੇ ਘਰ, ਖਵਾਵਾਂਗੇ।
ਹਾਂ, ਅਸੀਂ ਲੋਕਾਂ ਵਾਂਗ ਝੂਠ ਨਹੀਂ ਬੋਲਦੇ।
ਪਾਪਾ, ਤੁਹਾਡੇ ਮੁੰਡੇ 'ਚ ਬਹੁਤ ਸਮੈਲ ਆਉਂਦੀ ਆ।
ਲੋਕ ਝੂਠ ਬੋਲਦੇ ਆ ਨਾ, ਅਸੀਂ ਝੂਠ ਨਹੀਂ ਬੋਲਦੇ।
ਹਾਂ,
ਜਬ ਇਹ ਭਾਈ ਦਾ ਆਵੇ ਪਾਪਾ।
ਓਏ ਜੱਫੀਆਂ ਪਾਈ ਜਾਂਦਾ ਕੁੜੀ ਨੂੰ, ਤੇਰੇ ਸਮੈਲ ਆਉਣ ਡਈ। ਨਹਾਤਾ ਨਹੀਂ ਸਵੇਰੇ?
ਹੈ ਜੀ,
ਨਹਾਤਾ ਨਹੀਂ? ਇੱਕ ਮਿੰਟ, ਸਵੇਰੇ ਨਹਾਤਾ ਨਹੀਂ? ਸਮੈਲ ਆਉਣ ਡਈ ਤੇਰੇ ਕੋਲ।
ਸਮੈਲ ਆਉਂਦੀ।
ਹੈ ਜੀ।
ਭਰਾਵਾ, ਕਿਹੜੀ ਸਮੈਲ ਆਉਂਦੀ?
ਹਾਂ
ਮੈਂ ਕਿਹਾ ਅਸੀਂ ਸੱਚ ਬੋਲੀਦਾ ਤੇ ਸਾਹਮਣੇ ਕਹੀਦਾ ਆ, ਝੂਠ ਨਹੀਂ ਬੋਲੀਦਾ ਹੈਗਾ।
ਹਾਂ, ਹੈਗੀਆਂ ਤਾਂ ਹੈਗੀਆਂ।
ਲੋਕ ਝੂਠ ਐਦਾਂ ਬੋਲ ਜਾਂਦੇ ਆ, ਨਹੀਂ ਜੀ ਸਾਨੂੰ ਤਾਂ ਪਤਾ ਹੀ ਨਹੀਂ ਹੈ, ਹੀ ਨਹੀਂ ਪਤਾ, ਸਾਨੂੰ ਸਾਰਾ ਕੁਝ ਲੱਗ ਜਾਂਦਾ ਆ,
ਬਿਲਕੁਲ ਬਿਲਕੁਲ ਬਿਲਕੁਲ, ਪਤਾ ਹੀ ਨਹੀਂ, ਪਤਾ ਹੀ ਨਹੀਂ ਲੱਗ ਤਾਂ ਸਾਰਾ ਕੁਝ ਪਤਾ ਜਾਂਦਾ।
ਪਤਾ
ਅੱਜ ਦੇ
ਚਲੋ ਆਹਾ, ਚਲੋ ਪੀਓ ਚਾਹ।
ਵੀ ਲੱਗ ਜਾਂਦਾ ਬੰਦਾ ਝੂਠ ਬੋਲਦਾ ਆ। ਇੱਕ ਹੋਰ ਗੱਲ ਆ, ਜਦੋਂ ਗੱਲ ਪਤਾ ਵੀ ਹੋਵੇ ਪਹਿਲਾਂ ਉਹਨੂੰ ਪੁੱਛਣ ਦਾ ਬਹੁਤ ਮਜ਼ਾ ਆਉਂਦਾ, ਪਤਾ ਤਾਂ ਹੁੰਦਾ ਉਹਨੇ ਝੂਠ ਬੋਲਣਾ ਆ।
ਆ ਕੀ ਕੀਤਾ? ਆ ਕੀ ਕੀਤਾ ਮੇਰੇ ਗੋਨ ਨੇ?
ਆਹਾ,
ਹਟਦੇ ਤਾਂ ਤੁਸੀਂ ਹੈ ਨਹੀਂ।
ਹਟਦੇ ਨਹੀਂ ਪਏ ਤੁਸੀਂ।
ਮੈਂ ਨਹੀਂ ਕੀਤਾ ਭਰਾਵਾ, ਮੈਂ ਤਾਂ ਦੇਖਿਆ ਹੀ ਹੁਣ।
ਖੱਪ ਤੇ ਖੱਪ, ਖੱਪ ਤੇ ਖੱਪ, ਖੱਪ ਤੇ ਖੱਪ।
ਇੱਧਰ ਆ, ਸਹੀ ਕਰਾ, ਇੱਧਰ ਆ, ਸਹੀ ਕਰਾ।
ਆਹ ਦੇਖੋ ਜੀ, ਕੁੜੀ ਚੁੱਪ ਕਰਕੇ ਬੈਠੀ ਆ
ਪਾਪਾ ਦੇ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਹਰਮਨ ਜਾਣ ਜਾਣ ਕੇ ਸਾਰਿਆਂ ਦੇ ਪੰਗੇ ਲੈ, ਪਹਿਲਾਂ ਇਹਨੇ ਆਂਦਿਆਂ ਨੇ ਕੁੜੀਆਂ ਨੂੰ ਛੇੜਿਆ, ਇਹਨੇ ਛੇੜਿਆ ਪਹਿਲਾਂ ਹੀ, ਠੰਡੇ ਹੱਥ ਲਾਏ ਉਹਨਾਂ ਦੇ ਦੋਨਾਂ ਦੇ।
ਤੇ ਆ ਇੱਧਰ ਕਿੱਦਾਂ ਖੱਪ ਪਾਉਣ ਲੱਗੀ ਪੰਗੇ। ਪਤਾ ਮੈਨੂੰ, ਇਹੀ ਲੈਣ ਦੇ ਪੰਗੇ, ਇਹੀ ਲੈਣ ਦੇ ਪੰਗੇ,
ਇਹ ਪੰਗੇ ਲੈਣ ਡਿਆ, ਜਦੋਂ ਉਹ ਛੇੜਦੀ ਆ ਫਿਰ ਟੱਪਦਾ ਆ ਇਹ, ਫਿਰ ਉਹਨੇ ਪੈਦਲ
ਟੱਪਦਾ ਫਿਰ। ਹਾਂ ਚਲੋ ਪੀਓ ਚਾਹ ਤੁਸੀਂ,
ਪਰ ਮੈਂ ਕੁਛ ਕਿਹਾ ਨਹੀਂ, ਇਹਨਾਂ ਨੇ ਬੁਲਾਈ ਆ
ਚੱਲ ਜਾਣਾ ਆ।
ਪੀਓ ਚਾਹ ਤੁਸੀਂ।
ਉਹਨੇ।
ਬਾਂਦਰਾਂ ਨੂੰ ਟੱਪਦਾ।
ਜਦੋਂ ਉਹਨੇ ਲਾਇਆ ਤੂੰ ਘੁਮਾ ਦੀ ਫੜ ਕੇ ਉਹ।
ਓਏ ਚੁੱਪ ਕਰੋ, ਬੈਠੋ ਆਰਾਮ ਨਾਲ, ਚਾਹ ਪੀਓ ਹੁਣ। ਚਲੋ 8:10 ਹੋ ਗਏ ਆ ਤੇ ਆਪਾਂ ਆ ਗਏ ਘਰੇ, ਤੇ ਇੱਧਰ ਹੁਣ ਸਾਰੇ ਜਣੇ ਬੈਠੇ ਸੀਗੇ, ਗੱਲਾਂ ਬਾਤਾਂ ਕਰ ਰਹੇ ਆ। ਇੱਧਰ ਮੋਟੀ ਆਪਣੀਆਂ ਫੋਟੋਆਂ ਖਿੱਚ ਰਹੀ ਆ। ਤੇ ਕੀ ਪ੍ਰੋਗਰਾਮ ਸੀ ਸ਼ਾਮ ਦਾ, ਕੀ ਬਣਾਉਣਾ?
ਉਹ ਮੈਂ ਬ੍ਰੈਡ ਮੰਗਾਈ ਸੀਗੀ, ਮੈਂ ਕਿਹਾ ਚੱਲ ਬ੍ਰੈਡ ਪੀਸ ਬਣਾ ਲੈਂਦੀ ਆ, ਜੇ ਨੇੜੇ ਚਾਹ ਨਾ ਖਾਣਾ ਹੋਵੇ ਇੱਕ ਦੋ ਦੋ ਖਾ ਲੈਣਗੇ।
ਆਹ ਉਹਦਾ ਭੁੱਖ ਤਾਂ ਹੈ ਨਹੀਂ ਕਿ ਇੱਕ ਇੱਕ ਦੋ ਦੋ ਪੀਸ ਖਾ ਲਾਂਗੇ। ਬ੍ਰੈਡ ਪਕੌੜਾ, ਚਲੋ ਠੀਕ ਆ ਜੀ, ਅੱਜ ਬ੍ਰੈਡ ਪਕੌੜਾ ਖਾਵਾਂਗੇ ਜੀ।
ਹਾਂ
ਚਲੋ ਕਰੋ ਜੀ ਬਲੌਗ the and.
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਚਲੋ ਮਿਲਦੇ ਆ ਕੱਲ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.